ਮੇਰਾ ਗਿਆਰਾਂ ਹਜ਼ਾਰ ਦਾ ਲੱਗਿਆ ਸੀ ਅਤੇ ਕੱਲ੍ਹ ਮੇਰਾ ਸਵਾ ਦੋ ਲੱਖ ਰੁਪਈਆ ਇਨਾਮ ਲੱਗਿਆ ਇੱਥੇ।
ਠੀਕ ਆ।
ਹਾਂਜੀ,
ਸਵਾ ਦੋ ਲੱਖ ਰੁਪਏ ਦਾ ਕਿੰਨੇ ਦੀ ਕੀਮਤ ਦਿੱਤੀ ਸੀ ਇਹਨਾਂ ਤੈਨੂੰ?
ਡੇਢ ਸੌ ਰੁਪਈਏ
ਡੇਢ ਸੌ ਰੁਪਏ ਦੇ ਵਿੱਚ ਸਵਾ ਦੋ ਲੱਖ ਰੁਪਏ ਦਾ ਇਨਾਮ ਨਿਕਲ ਗਿਆ।
ਲੱਗ ਗਿਆ ਜੀ। ਹਾਂਜੀ ਹਾਂਜੀ।
ਠੀਕ ਆ। ਹੁਣ ਕਿਵੇਂ ਲੱਗਦਾ?
ਇਹ ਨਾਮੀ ਟਿਕਟਾਂ ਨਹੀਂ ਇਹ ਜੇ ਵੈਸੇ ਸਰਕਾਰੀ ਹੈ ਜੀ, ਇਹ 'ਚ ਕੋਈ ਠੱਗੀ ਠੋਰੀ ਨਹੀਂ ਹੈਗੀ।
ਹੂੰ ਹੂੰ
ਪਾਓ ਵੱਧ ਚੜ੍ਹ ਕੇ ਆ ਕੇ ਡੇਹਲੋਂ ਪਾਓ ਟਿਕਟਾਂ ਜੀ, ਇਨਾਮ ਲੈਣਾ ਜੀ।
ਹੂੰ
ਕਿ ਇਹਨਾਂ ਦੇ ਚ- ਪੰਜ ਛੇ ਵਾਰੀ ਇਨਾਮ ਲੱਗੇ ਨੇ, ਪੰਜਾਹ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਗਿਆਰਾਂ ਹਜ਼ਾਰ ਦਾ ਪਿਛਲੇ ਹਫ਼ਤੇ ਲੱਗਿਆ ਸੀ, ਉਸ ਤੋਂ ਪੰਦਰਾਂ ਦਿਨ ਪਹਿਲੇ ਪੱਚੀ ਹਜ਼ਾਰ ਦਾ ਲੱਗਿਆ ਸੀ, ਅੱਜ ਸਵਾ ਦੋ ਲੱਖ ਰੁਪਏ ਦਾ ਲੱਗਿਆ ਇਹਨਾਂ ਦਾ।
ਹੂੰ।
ਔਰ ਪੰਜ।
ਕਿਹਾ ਵੀ ਆ ਜਾਓ, ਬੰਦਾ ਮੇਰੇ ਤੋਂ ਪਹਿਲਾਂ ਖੜ੍ਹਾ ਜੀ, ਪੇਮੈਂਟ ਰੱਖੀ ਜੀ ਇਹਨਾਂ ਦਾ। ਹਾਂ,
ਅੱਛਾ, ਤੁਹਾਡੀ ਤੁਹਾਡੀ ਵੇਟ ਕਰ ਰਹੇ ਸੀ ਵੀ ਭਾਈ ਤੇਰੇ ਪੈਸੇ ਤਿਆਰ ਨੇ, ਆ ਕੇ ਲੈ ਜਾ।
ਆ ਵੀ ਆ ਕੇ ਲੈ ਜਾ ਪੈਸੇ ਨਾਲ।
ਕਹਿੰਦੇ ਕਿਸਮਤ ਦਾ ਪਤਾ ਨਹੀਂ ਕਦੋਂ ਬਦਲ ਜਾਵੇ, ਅਜਿਹਾ ਹੀ ਹੋਇਆ। ਡੇਹਲੋਂ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵਿਅਕਤੀ ਵੱਲੋਂ ਸਬਜ਼ੀ ਲੈਣ ਆਉਂਦੇ ਨੇ ਪਰ ਲੋਟਰੀ ਦੀ ਸਟਾਲ ਤੇ ਖੜ ਜਾਂਦੇ ਨੇ, ਲੋਟਰੀ ਖਰੀਦਦੇ ਨੇ ਤੇ ਰਾਤੋਂ ਰਾਤ ਕਿਸਮਤ ਬਦਲਦੀ ਆ, ਉਹਨਾਂ ਨੂੰ ਇਨਾਮ ਲੱਗ ਜਾਂਦਾ ਹੈ। ਮੇਰੇ ਨਾਲ ਉਹ ਵਿਅਕਤੀ ਵੀ ਮੌਜੂਦ ਹੈ, ਉਹ ਲੋਟਰੀ ਸਟਾਲ ਤੇ ਖੜੇ ਆ ਜਿੱਥੇ ਅੱਜ ਉਹਨਾਂ ਨੂੰ ਇਨਾਮ ਨਿਕਲਿਆ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਰੋਜ਼ਾਨਾ ਤੁਸੀਂ ਲੋਟਰੀ ਪਾਉਂਦੇ ਹੋ ਜਾਂ ਬਾਜ਼ਾਰ ਦੇ ਵਿੱਚ ਕੁਝ ਲੈਣ ਆਏ ਸੀਗੇ? ਕਹਿੰਦੇ ਸਬਜ਼ੀ ਖਰੀਦਣ ਆਏ ਸੀ ਤੁਸੀਂ। ਹੂੰ
ਸਬਜ਼ੀ ਖਰੀਦਣ ਆਇਆ ਸੀਗਾ ਜੀ, ਮੈਂ ਦੇਖਿਆ ਮੈਂ ਪਾਉਣੇ ਅੱਗੇ ਵੀ ਪਾ ਲੈਂਦਾ ਕਈ ਵਾਰੀ।
ਹੂੰ
ਇੱਕ ਵਾਰੀ ਅੱਗੇ ਮੇਰਾ ਗਿਆਰਾਂ ਹਜ਼ਾਰ ਦਾ ਲੱਗਿਆ ਸੀ ਅਤੇ ਕੱਲ੍ਹ ਮੇਰਾ ਸਵਾ ਦੋ ਲੱਖ ਰੁਪਈਆ ਇਨਾਮ ਲੱਗਿਆ ਇੱਥੇ।
ਹੂੰ। ਠੀਕ ਆ।
ਹਾਂਜੀ,
ਸਵਾ ਦੋ ਲੱਖ ਰੁਪਏ ਦਾ ਕਿੰਨੇ ਦੀ ਟਿਕਟ ਖਰੀਦੀ ਸੀ?
ਡੇਢ ਸੌ ਦੀ।
ਸਿਰਫ ਡੇਢ ਸੌ ਰੁਪਏ ਦੇ ਵਿੱਚ ਸਵਾ ਦੋ ਲੱਖ ਰੁਪਈਆ ਮਿਲ ਗਿਆ। ਠੀਕ ਆ, ਪੈਸੇ ਮਿਲ ਗਏ ਤੁਹਾਨੂੰ?
ਮਿਲ ਗਏ, ਮਿਲ ਗਏ, ਨਗਦ ਮਿਲ ਗਏ।
ਨਗਦ ਮਿਲ ਗਏ, ਨਗਦ ਮਿਲ ਗਏ। ਇਹਨਾਂ ਦੀ ਸਟਾਲ ਤੋਂ ਟਿਕਟ ਖਰੀਦੀ ਸੀ ਤੁਸੀਂ। ਅੱਗੇ ਵੀ ਲੋਟਰੀ ਖਰੀਦਦੇ ਹੋ ਜਾਂ ਪਹਿਲੀ ਵਾਰੀ ਖਰੀਦੀ ਸੀ?
ਨਹੀਂ, ਖਰੀਦ ਲੈਂਦੇ, ਅੱਗੇ ਵੀ ਖਰੀਦ ਲੈਂਦੇ।
ਹਾਂ ਹਾਂ
ਹਾਂਜੀ, ਅੱਗੇ ਵੀ ਖਰੀਦ ਲੈਂਦਾ। ਹਜੇ ਹੋਰ ਪਈਆਂ ਮੇਰੇ ਕੋਲ ਦੋ ਤਿੰਨ ਦਿਨ ਦੀਆਂ, ਖਬਰ ਰੱਬ ਹੋਰ ਭਾਗ ਜਗਾ ਦੇਵੇ।
ਹਾਂ।
ਪਈਆਂ ਨੇ ਕੱਲ੍ਹ ਕੱਲ੍ਹ ਤੱਕ ਪਈਆਂ ਨੇ, ਪੰਦਰਾਂ ਤਰੀਕ ਤੱਕ ਪਈਆਂ ਮੇਰੇ ਕੋਲ, ਇਕੱਠੀਆਂ ਲੈ ਜਾਣਾ ਮੈਂ।
ਅੱਛਾ, ਠੀਕ।
ਹਾਂ,
ਟਿਕਟਾਂ ਖਰੀਦਦੇ ਰਹਿੰਦੇ ਹੋ ਫਿਰ? ਕਿਤੇ ਇਹ ਤਾਂ ਨਹੀਂ ਤੁਹਾਨੂੰ ਦੱਸਿਆ ਦੱਸਿਆ ਤਾਂ ਨਹੀਂ ਵੀ ਨੰਬਰ ਇਹ ਲੱਗਣਾ ਭਾਈ, ਕਿਵੇਂ ਤੁੱਕੇ ਨਾਲ ਪਾਈ ਸੀ?
ਨਹੀਂ ਨਹੀਂ, ਆਪਦੇ ਮੈਨੂੰ ਗੈਸ ਹੁੰਦੇ ਜੀ, ਤਜਰਬਾ ਆਪਾਂ ਨੂੰ ਗੈਸ ਆ, ਗੈਸ ਸੀਗਾ ਮੈਨੂੰ ਵੀ ਆਹ ਨੰਬਰ ਇੱਕ ਇੱਕ ਆ ਸਕਦੇ ਆ, ਨੰਬਰ ਜੋੜ ਲਏ ਸੀ ਮੈਂ।
ਹੂੰ। ਅੱਛਾ। ਹੂੰ। ਟਿਕਟ ਦਿਖਾਇਓ ਜੀ ਜ਼ਰੂਰ, ਕਿਹੜੀ ਇਹਨਾਂ ਨੇ ਲੋਟਰੀ ਖਰੀਦੀ ਸੀਗੀ? ਇਹ ਖਰੀਦੀ ਸੀ ਹੈ ਨਾ ਜੀ? ਇਹ ਕਿੰਨੇ ਦੀ ਕੀਮਤ ਦਿੱਤੀ ਸੀ ਇਹਨਾਂ ਤੈਨੂੰ?
ਡੇਢ ਸੌ ਰੁਪਈਏ
ਡੇਢ ਸੌ ਰੁਪਏ ਦੇ ਵਿੱਚ ਸਵਾ ਦੋ ਲੱਖ ਰੁਪਏ ਦਾ ਇਨਾਮ ਨਿਕਲ ਗਿਆ।
ਲੱਗ ਗਿਆ ਜੀ। ਹਾਂਜੀ ਹਾਂਜੀ।
ਠੀਕ ਆ। ਹੁਣ ਕਿਵੇਂ ਲੱਗਦਾ, ਚੰਗਾ ਲੱਗਦਾ ਫਿਰ?
ਬਹੁਤ ਚੰਗਾ ਲੱਗਦਾ ਜੀ, ਬਹੁਤ।
ਪੈਸੇ ਪੂਰੇ ਹੋ ਗਏ ਜਿਹੜੇ ਲੋਟਰੀਆਂ ਪਾਉਂਦੇ ਹੋ?
ਹਾਂ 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 ਜੀ, ਪੂਰੇ ਹੋ ਗਏ, ਵਾਧੂ ਹੋ ਗਏ।
ਠੀਕ ਆ, ਜ਼ਿਆਦਾ ਹੀ ਆ ਗਏ।
ਹਾਂ ਜੀ, ਜ਼ਿਆਦਾ ਹੀ ਆ ਗਏ, ਲੱਖ ਪੰਜਾਹ ਹਜ਼ਾਰ ਰੁਪਇਆ ਨਾਲ ਹੀ ਆਇਆ।
ਠੀਕ ਆ,
ਹਾਂ ਹਾਂ।
ਠੀਕ ਆ, ਠੀਕ ਆ। ਇਹ ਕੀ ਕਹਿਣਾ ਚਾਹੁੰਦੇ ਨੇ ਇਹਨਾਂ ਬਾਰੇ, ਕਿੰਨਾ ਕਿੰਨਾ ਵਧੀਆ ਕੰਮ ਕਰ ਰਹੇ ਨੇ ਇਹ ਜਾਂ ਕਿਵੇਂ?
ਬਹੁਤ ਵਧੀਆ ਕਰਦੇ ਜੀ, ਪਾਉਣੀ ਚਾਹੀਦੀ ਹੈ ਟਿਕਟ, ਬਹੁਤ ਲੱਗਣ ਦੀਆਂ ਮੇਰੀਆਂ ਬਹੁਤ ਲੱਗੀਆਂ ਇੱਥੋਂ ਟਿਕਟਾਂ ਅੱਗੇ ਵੀ ਲੱਗੇ, ਕਦੇ ਗਿਆਰਾਂ ਹਜ਼ਾਰ ਦੀ, ਕਦੇ ਪੰਜ ਹਜ਼ਾਰ ਦੀ, ਕਦੇ ਛੇ ਹਜ਼ਾਰ ਦੀ ਲੱਗਦੀਆਂ ਰਹਿੰਦੀਆਂ।
ਹੂੰ।
ਪੱਚੀ ਹਜ਼ਾਰ ਦੀ ਵੀ ਲੱਗੀ ਆ ਮੇਰੀ ਦੋ ਕੁ ਮਹੀਨੇ ਦੋ ਕੁ ਮਹੀਨੇ ਪਹਿਲਾਂ।
ਅੱਛਾ, ਲੱਗਦੀਆਂ ਰਹਿੰਦੀਆਂ ਨੇ ਤੁਹਾਨੂੰ।
ਹਾਂ ਜੀ, ਹਾਂ ਲੱਗਦੀਆਂ, ਹਾਂ ਲੱਗਦੀਆਂ ਰਹਿੰਦੀਆਂ, ਇੱਥੋਂ ਹੀ ਲੱਗਦੀਆਂ, ਇੱਥੋਂ ਹੀ ਲੱਗਦੀਆਂ, ਹੋਰ ਕਿਤੋਂ ਨਹੀਂ ਲੱਗਦੀਆਂ ਜੀ।
ਠੀਕ। ਕਈ ਵਾਰੀ ਅਜਿਹਾ ਹੁੰਦਾ ਵੀ ਹਾਂ
ਮੈਂ ਕਈ ਜਗ੍ਹਾ ਪਾਈਆਂ, ਕਿਤੋਂ ਨਹੀਂ ਲੱਗਦੀਆਂ, ਇੱਥੋਂ ਹੀ ਲੱਗੀਆਂ।
ਹਾਂ, ਕਈ ਵਾਰੀ ਅਜਿਹਾ
ਉਹ ਇਹਨਾਂ ਦਾ ਬੇਟਾ ਵਾ, ਉਹ ਤੋਂ ਪਾਈਆਂ, ਉਹ ਤੋਂ ਉਹ ਤੋਂ ਬਾਹਲੀਆਂ ਲੱਗੀਆਂ, ਬਾਬੇ ਤੋਂ ਵੀ ਲੱਗੀਆਂ ਦੋ ਤਿੰਨ ਵਾਰੀ, ਦੋ ਤਿੰਨ ਉਹ ਬੇਟੇ ਤੋਂ ਉਹਨਾਂ ਦਾ ਪਾਈਆਂ।
ਹੂੰ ਹੂੰ।
ਹਾਲਾਂਕਿ ਮੈਂ ਹੋਰ ਪਾਉਣਾ ਸੀ, ਜੇ ਮੈਨੂੰ ਉਹਨੇ ਰੋਕਤਾ, ਕਹਿੰਦਾ ਕਾਹਨੂੰ ਪੈਸਾ ਖਰਾਬ ਕਰਦਾ, ਵੀ ਜਿਹੜਾ ਨਿਕਲਣਾ ਤਾਂ ਇਹਨਾਂ 'ਚੋਂ ਨਿਕਲਿਆ ਹੋਣਾ। ਸੱਚੀ ਨਿਕਲਿਆ।
ਉੱਦਾਂ ਕਿਹਾ ਸੀ ਉਹਨਾਂ ਨੇ, ਤੁਸੀਂ ਤਾਂ ਹੋਰ ਖਰੀਦ ਰਹੇ ਸੀ, ਉਹ ਕਹਿੰਦੇ ਨਹੀਂ ਆਹੀ ਲੈ ਜਾਓ, ਇਹਨਾਂ ਵਿੱਚੋਂ ਨਿਕਲਿਓ।
ਹਾਂ, ਵੀ ਇਹ ਕਾਹਨੂੰ ਪੈਸੇ ਖਰਾਬ ਕਰਦਾ, ਹਾਂ ਵੀ ਇਹ ਜੇ ਨਿਕਲਣਾ ਤਾਂ ਹਾਂ ਜ਼ਿਆਦਾ ਨਾ ਲਓ।
ਅੱਛਾ, ਜਿਹੜੀਆਂ ਬਾਕੀ ਟਿਕਟਾਂ ਪਈਆਂ ਨੇ ਇਹਨਾਂ ਚੋਂ ਵੀ ਕਿਸੇ ਦਾ ਨਾਮ ਨਿਕਲ ਸਕਦਾ?
ਬਹੁਤ ਨਿਕਲ ਸਕਦਾ ਜੀ, ਜ਼ਰੂਰ ਨਿਕਲੂਗਾ।
ਹੂੰ ਹੂੰ
ਇਹ ਨਾਮੀ ਟਿਕਟਾਂ ਨਹੀਂ ਹੈ ਜੇ ਵੈਸੇ ਸਰਕਾਰੀ ਹੈ ਜੀ, ਇਹ 'ਚ ਕੋਈ ਠੱਗੀ ਠੋਰੀ ਨਹੀਂ ਹੈਗੀ।
ਹੂੰ
ਪਾਓ ਵੱਧ ਚੜ੍ਹ ਕੇ ਆ ਕੇ ਡੇਹਲੋਂ ਪਾਓ ਟਿਕਟਾਂ ਜੀ, ਇਨਾਮ ਲੈਣਾ ਜੀ।
ਹੂੰ
ਬਾਬਾ ਘੋੜੀ ਦਾ ਨਾਲ ਆਪਣਾ ਕਮਰਾ ਬਣਿਆ ਹੋਇਆ ਉੱਥੇ ਆ, ਹਸਪਤਾਲ ਕੋਲੇ ਬਾਬਾ ਬੈਠਾ, ਵੱਧ ਤੋਂ ਵੱਧ ਆ ਕੇ ਇੱਥੇ ਪਾਓ ਲਾਟਰੀ ਜੇ ਕਰੋੜਾਪਤੀ ਹੋਣਾ।
ਠੀਕ ਹੈ, ਠੀਕ ਹੈ।
ਆਪਣੀ ਵੀ ਲੱਗੂ ਕਰੋੜ ਦੀ ਬਾਬੇ ਦੀ ਕਿਰਪਾ ਨਾਲ, ਪੱਕੀ ਲੱਗੂ।
ਹੂੰ ਠੀਕ ਹੈ। ਕਿੰਨਾ ਕਿੰਨੇ ਇਨਾਮ ਨਿਕਲੇ ਨੇ ਤੁਹਾਡੇ ਤੋਂ? ਇਹੀ ਦੱਸਦੇ ਨੇ, ਕਹਿੰਦੇ ਅੱਗੇ ਆ ਜਾਓ ਥੋੜ੍ਹਾ ਜਿਹਾ, ਕਹਿੰਦੇ ਸਾਨੂੰ ਚਾਰ ਪੰਜ ਵਾਰੀ ਇਨਾਮ ਨਿਕਲਿਆ ਤੁਹਾਡੀ ਸਟਾਲ ਤੋਂ ਲਾਟਰੀ ਦਾ।
ਇਹਨਾਂ ਦੇ ਬਿਲਕੁਲ ਸੱਚਾਈ ਹੈ ਵੇ ਕਿ ਇਹਨਾਂ ਦੇ ਚ- ਪੰਜ ਛੇ ਵਾਰੀ ਇਨਾਮ ਲੱਗੇ ਨੇ, ਪੰਜਾਹ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਗਿਆਰਾਂ ਹਜ਼ਾਰ ਦਾ ਪਿਛਲੇ ਹਫ਼ਤੇ ਲੱਗਿਆ ਸੀ, ਉਸ ਤੋਂ ਪੰਦਰਾਂ ਦਿਨ ਪਹਿਲੇ ਪੱਚੀ ਹਜ਼ਾਰ ਦਾ ਲੱਗਿਆ ਸੀ, ਅੱਜ ਸਵਾ ਦੋ ਲੱਖ ਰੁਪਏ ਦਾ ਲੱਗਿਆ ਇਹਨਾਂ ਦਾ। ਔਰ ਪਾਉਂਦੇ ਨੇ, ਦਿਲ ਖੋਲ੍ਹ ਕੇ ਲਾਟਰੀਆਂ ਪਾਉਂਦੇ ਨੇ, ਦਿਲ ਖੋਲ੍ਹ ਕੇ ਇਨਾਮ ਲੈਂਦੇ ਨੇ ਔਰ ਹਮੇਸ਼ਾ ਇੱਥੋਂ ਹੀ ਲੱਗੀਆਂ ਨੇ। ਇਹਨਾਂ ਨੇ ਤੁਹਾਨੂੰ ਕਹਿ ਵੀ ਦਿੱਤਾ ਕਿ ਹੋਰ ਮੈਂ ਕਿੱਥੋਂ ਪਾਉਂਦਾ, ਨਹੀਂ ਲੱਗਦੀ, ਇਸ ਇਸੀ ਸਟਾਲ ਤੋਂ ਲੱਗਦੀ ਹੈ, ਡੇਹਲੋਂ ਲਾਟਰੀ ਸੈਂਟਰ ਤੋਂ।
ਠੀਕ ਆ। ਸੁਣੀ ਬਈ, ਆਪਾਂ ਇਹਨਾਂ ਨੂੰ ਨਹੀਂ ਪੁੱਛਦੇ, ਆਪਣੇ ਸਿਫਤ ਕਰਦਾ ਹੁੰਦਾ ਬੰਦਾ ਕੰਮਕਾਜ ਦੀ। ਤੁਹਾਨੂੰ ਪ- ਕੋਈ ਪਰੇਸ਼ਾਨੀ ਤਾਂ ਨਹੀਂ ਪੈਸੇ ਲੈਣ ਦੇ ਵਿੱਚ? ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ ਜੀ, ਕੋਈ ਨਹੀਂ ਆਈ ਜੀ। ਇਹਨਾਂ ਨੇ ਕਿਹਾ ਵੀ ਆ ਜਾਓ, ਬੰਦਾ ਮੇਰੇ ਤੋਂ ਪਹਿਲਾਂ ਖੜਾ ਸੀ, ਪੇਮੈਂਟ ਰੱਖੀ ਜੀ ਇਹਨਾਂ ਦਾ। ਹਾਂ,
ਅੱਛਾ, ਤੁਹਾਡੀ ਤੁਹਾਡੀ ਵੇਟ ਕਰ ਰਹੇ ਸੀ ਵੀ ਭਾਈ ਤੇਰੇ ਪੈਸੇ ਤਿਆਰ ਨੇ, ਆ ਕੇ ਲੈ ਜਾ।
ਆਪਾਂ ਆ ਵੀ ਆ ਕੇ ਲੈ ਜਾ, ਪੈਸੇ ਨਗਦ ਮਿਲਦੇ ਆ ਜੀ, ਵੱਧ ਚੜ੍ਹ ਕੇ ਪਾਓ।
ਠੀਕ ਆ।
ਹਾਂ ਜੀ,
ਹੋਰ ਕਿਹੜੀਆਂ ਕਿਹੜੀਆਂ ਟਿਕਟਾਂ, ਸਾਨੂੰ ਥੋੜ੍ਹੀਆਂ ਜਿਹੀਆਂ ਟਿਕਟਾਂ ਜ਼ਰੂਰ ਦਿਖਾ ਦਿਓ ਦਰਸ਼ਕਾਂ ਦੇ ਲਈ, ਕਿੰਨਾ ਕਿੰਨਾ ਪ੍ਰਾਈਜ਼ ਆ ਉਹ ਜ਼ਰੂਰ ਦੱਸ ਦਿਓ, ਅਸਲੀ ਨਕਲੀ ਦੀ ਪਹਿ- ਪਹਿਚਾਣ ਵੀ ਜ਼ਰੂਰ ਦੱਸ ਦਿਓ। ਫਿਰ ਮਨ ਦੇ ਵਿੱਚ ਲਾਲਚ ਤਾਂ ਨਹੀਂ ਆਇਆ ਵੀ ਆਪਾਂ ਹੋਰ ਵੀ ਟਿਕਟਾਂ ਪਾ ਦਈਏ?
ਪਾਈਆਂ ਹੋਈਆਂ ਨੇ, ਹੋਰ ਪਾਉਣਾ ਪਾਉਣ ਲੱਗਿਆ, ਪਾ ਕੇ ਜਾਊਂ ਹੁਣ ਵੀ।
ਠੀਕ ਆ।
ਪਾਵਾਂਗੇ ਜੀ, ਬਣਨਾ ਕਰੋੜਪਤੀ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਜੀ। ਹਾਂ, ਵਿਸ਼ਵਾਸ ਆ, ਆਪਾਂ ਕਈਆਂ ਦਾ ਭਲਾ ਵੀ ਕਰਾਂਗੇ।
ਵਿਸ਼ਵਾਸ ਹੈ ਇੱਥੋਂ ਮਨ। ਇਹ ਕਿਹੜੀ ਕਿਹੜੀ ਟਿਕਟਾਂ ਜ਼ਰੂਰ ਦੱਸ ਦਿਓ।
ਇਹ ਡੇਢ ਸੌ ਰੁਪਏ ਦੀ ਟਿਕਟ ਹੈ ਜਿਹੜੀ ਇੱਕ ਵਜੇ ਨਿਕਲਦੀ ਹੈ, ਛੇ ਵਜੇ ਨਿਕਲਦੀ ਹੈ ਔਰ ਅੱਠ ਵਜੇ ਨਿਕਲਦੀ ਹੈ।
ਠੀਕ ਹੈ ਜੀ।
ਇਸ ਛੇ ਵਜੇ ਵਾਲੀ 'ਚ ਸਵਾ ਦੋ ਲੱਖ ਰੁਪਏ ਦਾ, ਇਸ
ਇਹਨਾਂ ਨੂੰ ਕਹਿੰਦੇ ਆ ਕਿ ਨਿਕਲਿਆ ਕਿਹੜੀ ਤੇ?
ਡੇਢ ਸੌ ਵਾਲੀ 'ਚ ਸਵਾ ਦੋ ਲੱਖ ਰੁਪਏ ਲੱਗਿਆ ਜੀ ਛੇ ਵਜੇ ਵਾਲੀ ਦੇ ਔਰ ਸਾਰੀਆਂ ਓਰੀਜਨਲ ਟਿਕਟਾਂ ਹੈਗੀਆਂ ਨੇ।
ਠੀਕ ਆ, ਠੀਕ ਹੈ ਜੀ।
ਇਹ ਕੱਲ੍ਹ ਨਿਕਲਣਾ ਬੰਪਰ ਚੌਦਾਂ ਤਰੀਕ ਨੂੰ, ਇਹ ਢਾਈ ਕਰੋੜ ਦਾ, ਪੰਜ ਸੌ ਰੁਪਏ ਦਾ। ਓਰੀਜਨਲ ਟਿਕਟਾਂ ਨੇ, ਸਕੈਨ ਕਰਕੇ ਤੁਸੀਂ ਲੈ ਸਕਦੇ ਹੋ। ਔਰ ਟਿਕਟਾਂ ਹੋਰ ਵੀ ਹੈਗੀਆਂ ਨੇ।
ਇੱਦਾਂ ਨਹੀਂ ਹੈ, ਸਰਕਾਰ ਤੋਂ ਮਾਨਤਾ ਪ੍ਰਾਪਤ ਨੇ।
ਹਾਂ, ਸਰਕਾਰ ਤੋਂ ਮਾਨਤਾ ਪ੍ਰਾਪਤ ਹੈਗੀਆਂ ਨੇ, ਇਹ ਸਰਕਾਰੀ ਟਿਕਟ ਹੈ।
ਠੀਕ
ਇਹ ਦੋ ਸੌ ਰੁਪਏ ਦੀ ਇੱਕ ਤਰੀਕ ਨੂੰ ਨਿਕਲੀ, ਡੇਢ ਕਰੋੜ ਦਾ ਫਸਟ ਪ੍ਰਾਈਜ਼।
ਠੀਕ ਹੈ ਜੀ। ਟਿਕਟਾਂ ਜੀ ਜ਼ਰੂਰ ਦੱਸਿਓ।
ਇਹ ਪੰਜ ਪ- ਪੰਜ ਹਜ਼ਾਰ ਰੁਪਏ ਦੀ।
ਇਹ ਪੰਜ ਹਜ਼ਾਰ ਰੁਪਏ ਦੀ ਕੀਮਤ ਹੈ ਇਹਦੀ, ਇਹਦੇ 'ਚ ਪ੍ਰਾਈਸ ਕਿੰਨਾ ਜੀ?
ਹਾਂ, ਸਰਕਾਰ ਦੋ ਪ- ਇਨਾਮ ਹੈਗੇ ਨੇ ਪੰਜਾਹ ਪੰਜਾਹ ਲੱਖ ਰੁਪਏ ਦੇ।
ਠੀਕ ਹੈ ਜੀ। ਉਹ ਮਿਲਣ ਦੀ ਗਾਰੰਟੀ ਵਾਰੰਟੀ ਆ?
ਔਰ ਸਭ ਤੋਂ ਬਿਲਕੁਲ ਗਰੰਟੀ ਇੱਥੋਂ ਹੀ ਮਿਲੇਗੀ। ਕੱਲ੍ਹ ਅਸੀਂ ਸਵਾ ਦੋ ਲੱਖ ਰੁਪਏ ਦਿੱਤਾ ਹੈ। ਔਰ ਇਹਦੇ ਇਹ ਲਾਟਰੀ ਜ਼ਰੂਰ ਪਾਉਣਾ, ਭਾਵੇਂ ਤੁਸੀਂ ਸਾਰੇ ਸਾਲ ਲਾਟਰੀ ਨਾ ਪਾਵੋ, ਇਹ ਪੰਜ ਹਜ਼ਾਰ ਵਾਲੀ ਲਾਟਰੀ ਪਾਉਣਾ ਜ਼ਰੂਰ, ਕਿਉਂਕਿ ਇਹਦੀ ਟਿਕਟਾਂ ਹੀ ਦਸ ਹਜ਼ਾਰ ਨੇ, ਦਸ ਹਜ਼ਾਰ ਬੰਦਿਆਂ 'ਚੋਂ ਨਿਕਲਣਾ ਇਨਾਮ।
ਠੀਕ ਠੀਕ ਹੈ।
ਬਹੁਤ ਅੱਛੀ ਲਾਟਰੀ।
ਦਸ ਹਜ਼ਾਰ ਬੰਦਿਆਂ ਦੇ ਵਿੱਚੋਂ ਕੋਈ ਪ- ਪੰਜਾਹ ਲੱਖ ਰੁਪਈਆ, ਇੱਕ ਕਰੋੜ ਰੁਪਈਆ ਨਾ ਮਿਲਣਾ,
ਹਾਂ, ਦੋ ਬੰਦਿਆਂ ਨੂੰ ਪੰਜਾਹ ਪੰਜਾਹ ਲੱਖ, ਬਾਕੀ ਛੋਟੇ ਇਨਾਮ ਬਹੁਤ ਹੈਗੇ ਨੇ, ਦਸ ਲੱਖ ਦਾ ਵੀ ਹੈ, ਪੰਜਾਹ ਲੱਖ, ਅ, ਪੰਜ ਲੱਖ ਦਾ ਵੀ ਹੈ।
ਇਹ ਤਾਂ ਗਾਰੰਟੀ ਹੈ ਫਿਰ ਦਸ ਹਜ਼ਾਰ ਦੀ ਟਿਕਟ ਆ ਸਿਰਫ ਛਪੀ।
ਹਾਂਜੀ ਹਾਂਜੀ, ਗਰੰਟੀ ਹੈ ਜੀ। ਦਸ ਹਜ਼ਾਰ ਬੰਦਾ ਹੈ, ਦਸ ਹਜ਼ਾਰ ਬੰਦਿਆਂ 'ਚੋਂ ਕੋਈ ਵੀ ਨਿਕਲ ਸਕਦੀ ਹੈ ਲਾਟਰੀ।
ਹੂੰ
ਇਸ
ਠੀਕ ਆ। ਉਸ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਨੇ ਫਿਰ?
ਤੋਂ ਇਲਾਵਾ ਇਹ ਦੋ ਹਜ਼ਾਰ ਰੁਪਏ ਦੀ ਟਿਕਟ ਹੈ, ਇਹ ਵੀ ਮਾਨਤਾ ਪ੍ਰਾਪਤ ਹੈ ਸਰਕਾਰ ਤਰਫੋਂ।
ਹੂੰ
ਇਹ ਦੋ ਹਜ਼ਾਰ ਦੀ ਟਿਕਟ ਹੈ, ਇਹਦੇ 'ਚ ਵੀ ਪੰਜਾਹ ਲੱਖ ਦਾ ਫਸਟ ਪ੍ਰਾਈਜ਼ ਹੈਗਾ।
ਠੀਕ ਹੈ,
ਇਹਦੇ 'ਚ ਵੀਹ ਹਜ਼ਾਰ ਟਿਕਟਾਂ ਨੇ।
ਠੀਕ ਹੈ।
ਇਹ ਇੱਕ ਹਜ਼ਾਰ ਰੁਪਏ ਦੀ ਟਿਕਟ ਹੈ, ਇਹ ਹੈਗੀ ਇਹਦੀ ਇਹਦੀ ਵੀਹ ਲੱਖ ਰੁਪਏ ਦਾ ਇਨਾਮ ਹੈ ਪਹਿਲਾ, ਇਹ ਵੀ ਸਰਕਾਰੀ ਹੈਗੀ ਹੈ ਜੀ, ਗਰੰਟੀ ਇਨਾਮ ਪਬਲਿਕ ਦੇ ਵਿੱਚ ਨਿਕਾਲਿਆ ਜਾਏ।
ਠੀਕ ਹੈ, ਇਹ ਗਰੰਟੀ ਆ ਮਿਲਣਾ ਹੀ ਮਿਲਣਾ। ਠੀਕ ਆ। ਇੱਕ ਲੋਕਾਂ ਦੇ ਵਿੱਚ ਵੀਡੀਓ ਦੇਖ ਰਹੇ ਨੇ ਜ਼ਰੂਰ, ਜੇਕਰ ਕਿਸੇ ਨੇ ਆਨਲਾਈਨ ਤੁਹਾਡੇ ਤੋਂ ਟਿਕਟ ਖਰੀਦਣੀ ਹੋਵੇ, ਵੀ ਘਰੇ ਬੈਠੇ ਨੇ, ਅਸੀਂ ਨਹੀਂ ਜਾ ਸਕਦੇ, ਡੇਹਲੋਂ ਦੂਰ ਪੈ ਜਾਂਦਾ ਸਾਡੇ ਤੋਂ, ਕਿਵੇਂ ਟਿਕਟ ਖਰੀਦੀ ਜਾ ਸਕਦੀ ਹੈ, ਕਿਵੇਂ ਪੇਮੈਂਟ ਕਰੋਗੇ ਫਿਰ, ਇਹ ਜ਼ਰੂਰ।
ਉਹ ਔਨਲਾਈਨ ਵੀ ਤੁਸੀਂ ਖਰੀਦ ਸਕਦੇ ਹੋ, ਗੂਗਲ ਪੇ ਨੰਬਰ ਮੈਂ ਦੇ ਦਿਆਂਗਾ ਤੁਹਾਨੂੰ, ਗੂਗਲ ਪੇ ਕਰ ਦਿਓ, ਟਿਕਟ ਤੁਹਾਡੇ ਨਾਮ ਦੀ ਰੱਖੀ ਜਾਏਗੀ। ਇਹ ਸੋਨੀ ਦੀ ਪਿਛਲੇ ਹਫਤੇ ਵੀ ਜਿਹੜੀ ਲੱਗੀ ਹੈ ਗਿਆਰਾਂ ਹਜ਼ਾਰ ਦੀ, ਇਹਨਾਂ ਦੀ ਅਸੀਂ ਟਿਕਟ ਰੱਖ ਦਿੱਤੀ ਸੀ, ਆ ਕੇ ਟਿਕਟ ਲੈ ਗਏ ਔਰ ਇਨਾਮ ਲੈ ਕੇ ਗਏ ਨੇ। ਅਸੀਂ ਇਹਨਾਂ ਨੂੰ ਫੋਨ ਕੀਤਾ ਕਿ ਪੈਸੇ ਲੈ ਜਾਓ ਆ ਕੇ।
ਠੀਕ ਹੈ, ਇਹ ਆਏ ਵੀ ਨਹੀਂ ਸੀ ਟਿਕਟ ਪਾਉਣ।
ਨਾ ਇਹ ਟਿਕਟ ਰਾਏ ਵੀ ਨਹੀਂ ਸੀ, ਟੈਲੀਫੋਨ 'ਤੇ ਹੀ ਕਹਿ ਦਿੱਤਾ ਸੀ ਇਹਨਾਂ ਨੇ ਕਿ ਇਹ ਵਾਲੇ ਸਾਡੇ ਨੰਬਰ ਰੱਖ ਦਿਓ ਮੇਰੇ, ਔਰ ਇਹਨਾਂ ਦਾ ਪਿੱਛੇ ਟਿਕਟ ਦੇ ਪਿੱਛੇ ਨਾਮ ਲਿਖ ਕੇ ਰੱਖ ਦਈਦਾ।
ਠੀਕ ਆ, ਸਕਰੀਨ 'ਤੇ ਨੰਬਰ ਜ਼ਰੂਰ ਚੱਲ ਰਿਹਾ, ਜੇ ਤੁਸੀਂ ਘਰੇ ਬੈਠੇ ਟਿਕਟ ਪਾਉਣਾ ਚਾਹੁੰਦੇ ਹੋ, ਇਹ ਟਿਕਟ ਘਰੇ ਬੈਠ ਕੇ ਪਾ ਸਕਦੇ ਹੋ, ਇਹ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਕਹਿੰਦੇ ਤੁਹਾਡੀ ਟਿਕਟ ਖਰੀਦ ਕੇ ਰੱਖ ਲਾਂਗੇ ਅਸੀਂ, ਜੇਕਰ ਤੁਹਾਡਾ ਨਾਮ ਨਿਕਲਿਆ ਤੁਹਾਨੂੰ ਸੂਚਿਤ ਵੀ ਕਰ ਦਾਂਗੇ। ਐਡਰੈਸ ਜ਼ਰੂਰ ਦੱਸ ਦਿਓ ਜੀ।
ਇਹ ਡੇਹਲੋਂ ਦੇ ਵਿੱਚ ਲੁਧਿਆਣਾ ਦਾ ਜਿਹੜਾ ਪਿੰਡ ਹੈਗਾ ਡੇਹਲੋਂ, ਸਰਕਾਰੀ ਹੋਸਪਿਟਲ ਦੇ ਬਿਲਕੁਲ ਅੱਗੇ ਬੈਠਾ ਮੈਂ, ਔਰ ਡੇਹਲੋਂ ਚੌਂਕ ਦੇ ਵਿੱਚ ਹੰਗਰੀ ਪੁਆਇੰਟ ਦੇ ਓਪੋਜਿਟ।
ਹਾਂਜੀ, ਠੀਕ ਹੈ, ਠੀਕ ਠੀਕ ਹੈ। ਸੋਨੀ ਬਾਈ ਆਇਓ ਇੱਕ ਮਿੰਟ ਲਈ। ਕਹਿੰਦੇ ਤੁਸੀਂ ਘਰੇ ਬੈਠੇ ਸੀ, ਇਹਨਾਂ ਨੂੰ ਫੋਨ ਕੀਤਾ ਵੀ ਆਹ ਟਿਕਟ ਲੈ ਕੇ ਰੱਖ ਲਿਓ, ਇਹਨਾਂ ਨੇ ਟਿਕਟ ਔਰ ਸਾਈਡ 'ਤੇ ਰੱਖਤੀ ਤੁਹਾਡੀ, ਉਹਦੇ ਵਿੱਚੋਂ ਵੀ ਨਾਮ ਨਿਕਲਿਆ ਹੋਵੇਗਾ।
ਹਾਂਜੀ, ਗਿਆਰਾਂ ਹਜ਼ਾਰ ਰੁਪਈਆ।
ਠੀਕ ਆ।
ਹਾਂਜੀ, ਲੱਗਿਆ। ਮੈਂ ਅੱਗੇ ਵੀ ਫੋਨ 'ਤੇ ਲਿਖਾਉਣਾ, ਹੁਣ ਵੀ ਜਿਹੜੀਆਂ ਟਿਕਟਾਂ ਲੱਗੀਆਂ ਨੇ ਫੋਨ 'ਤੇ ਹੀ ਲਿਖਾਈਆਂ ਸੀ, ਬਾਅਦ 'ਚ ਆ ਕੇ ਫੋਨ ਕਰਕੇ ਸ਼ਾਮ ਨੂੰ ਫੜ ਕੇ ਲੈ ਗਏ।
ਇਹਨਾਂ ਤੁਸੀਂ ਖੁਦ ਨਹੀਂ ਇੱਥੇ ਪਹੁੰਚੇ ਸੀ?
ਨਾ, ਲੁਧਿਆਣੇ ਸੀਗਾ ਮੈਂ, ਹਾਲਾਂਕਿ ਮੈਂ ਲੁਧਿਆਣੇ 'ਚ ਹੀ ਪਾਈਆਂ ਟਿਕਟਾਂ, ਇੱਥੇ ਨੇ।
ਠੀਕ ਆ,
ਮੈਂ ਫੋਨ ਕਰਿਆ ਸੀ ਇਹਨੂੰ ਵੀ ਮੇਰਾ ਆਹ ਨੰਬਰ ਰੱਖ ਦੇ, ਇਹਨੇ ਮੈਨੂੰ ਸਕਰੀਨਸ਼ਾਟ ਭੇਜਤਾ ਸੀ ਵੀ ਆਹ ਨੰਬਰ ਕੱਢ ਦੇ ਮੇਰੇ, ਮੈਂ ਰੱਖਤੇ।
ਠੀਕ ਆ। ਇਸ ਇਹਨਾਂ ਬਾਈ ਜੀ ਉਹਨਾਂ ਵੱਲੋਂ ਟਿਕਟ ਪਾਈ ਗਈ ਸੀ, ਆਨਲਾਈਨ ਫੋਨ ਕੀਤਾ ਗਿਆ ਸੀ ਇਹਨਾਂ ਨੂੰ ਕਿ ਸਾਡੀ ਟਿਕਟ ਖਰੀਦੀ ਜਾਵੇ। ਟਿਕਟ ਖਰੀਦ ਕੇ ਦੁਕਾਨਦਾਰਾਂ ਨੇ ਸਾਈਡ 'ਤੇ ਰੱਖ ਲਈ ਤੇ ਇਹਨਾਂ ਨੂੰ ਇਨਾਮ ਨਿਕਲਿਆ। ਅੱਗੇ ਵੀ ਕਹਿੰਦੇ ਅਸੀਂ ਪਾਉਂਦੇ ਰਹਿੰਦੇ ਹਾਂ ਲੋਟਰੀ, ਪਹਿਲਾਂ ਵੀ ਇਨਾਮ ਨਿਕਲੇ ਨੇ, ਪਰ ਹੁਣ ਸਵਾ ਦੋ ਲੱਖ ਰੁਪਏ ਦਾ ਇਨਾਮ ਨਿਕਲਿਆ ਸੀ। ਸਬਜ਼ੀ ਖਰੀਦਣ ਲਈ ਬਾਜ਼ਾਰ ਦੇ ਵਿੱਚ ਆਏ ਸੀ ਤੇ ਆ ਕੇ ਇੱਥੇ ਟਿਕਟ ਪਾ ਲਈ ਤੇ ਸਾਨੂੰ ਪ੍ਰਾਈਜ਼ ਮਿਲ ਗਿਆ, ਸਾਨੂੰ ਇਨਾਮ ਵੀ ਦੇ ਦਿੱਤਾ ਉਹਨਾਂ ਨੇ, ਕੋਈ ਵੀ ਸਾਨੂੰ ਪਰੇਸ਼ਾਨੀ ਨਹੀਂ ਆਈ। ਇਹ ਤਸਵੀਰਾਂ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਰਿਹਾ। ਇਹ ਮਲੇਰਕੋਟਲਾ ਰੋਡ ਹੈ ਡੇਹਲੋਂ ਦਾ ਜੀ, ਮਲੇਰਕੋਟਲਾ ਰੋਡ ਦਾ ਰੋਡ ਆ, ਜੀਟੀ ਰੋਡ ਦੇ ਉੱਪਰ ਸਥਿਤ ਇਹ ਸਰਕਾਰੀ ਹਸਪੀਟਲ ਦੇ ਬਿਲਕੁਲ ਨਾਲ ਰੋਡ ਦੇ ਉੱਪਰ ਹੀ ਇਹਨਾਂ ਨੇ ਲੋਟਰੀ ਸਟਾਲ ਲਗਾਇਆ ਹੋਇਆ, ਜਿੱਥੇ ਅੱਜ ਪ੍ਰਾਈਜ਼ ਨਿਕਲਿਆ ਸਵਾ ਦੋ ਲੱਖ ਦਾ। ਵੀ ਆਨਲਾਈਨ ਟਿਕਟ ਪਾਉਣਾ ਚਾਹੁੰਦੇ ਹੋ, ਸਕਰੀਨ 'ਤੇ ਇਹਨਾਂ ਦਾ ਨੰਬਰ ਚੱਲ ਰਿਹਾ, ਇਹਨਾਂ ਨਾਲ ਜ਼ਰੂਰ ਸੰਪਰਕ ਕਰ ਸਕਦੇ ਹੋ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਧੰਨਵਾਦ।